ਅੱਜ ਛੋਟਾ ਨਾਥ, ਜੱਗੂ ਹਾਕਮ ਵਾਲੀਆ, ਰੁਪਿੰਦਰ ਦੋਦਾ, ਅੰਬਾ ਸੁਰ ਸਿੰਘ, ਫਰਿਆਦ ਸ਼ਕਰਪੁਰ, ਸ਼ਾਜੀ ਸ਼ਕਰਪੁਰ ਵੱਡੇ ਚੋਟੀ ਦੇ ਸੁਪਰਸਟਾਰ ਖੇਡਣਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਇੱਕ January ਦੋ ਹਜ਼ਾਰ ਪੱਚੀ ਹੋ ਗਿਆ ਤੇ ਸਭ ਨੂੰ ਹੈਪੀ ਨਿਊ ਈਅਰ ਦੀਆਂ ਬਹੁਤ-ਬਹੁਤ ਮੁਬਾਰਕਾਂ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਰੇ ਦਰਸ਼ਕ ਵੀਰਾਂ ਨੂੰ, ਸਾਰੇ ਕਬੱਡੀ ਨੂੰ, ਸਾਰੇ ਕਬੱਡੀ ਜਗਤ ਦੇ ਸਾਰੇ ਕਬੱਡੀ ਪ੍ਰੇਮੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਰੱਬ ਕਰੇ ਸਭ ਲਈ ਖੁਸ਼ੀਆਂ ਭਰਿਆ ਹੋਵੇ ਦੋ ਹਜ਼ਾਰ ਪੱਚੀ ਦਾ ਨਵਾਂ ਸਾਲ ਇੱਕ ਜਨਵਰੀ। ਅੱਜ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਦੋ ਹਜ਼ਾਰ ਪੱਚੀ ਦਾ ਸਾਲ। ਜੇ ਆਪਾਂ ਅੱਜ ਗੱਲ ਕਰੀਏ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਇੱਕ January ਦੋ ਹਜ਼ਾਰ ਪੱਚੀ ਨੂੰ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਵਿੱਚ। ਅੱਜ ਇੱਥੇ ਬਹੁਤ ਚੋਟੀ ਦੇ ਵੱਡੇ ਸੁਪਰਸਟਾਰ ਖੇਡਣਗੇ, ਵੱਡੀਆਂ ਟੀਮਾਂ ਬਣ ਕੇ ਪੁੱਜ ਰਹੀਆਂ। ਬਾਕੀ ਜਿਵੇਂ ਆਪਾਂ ਗੱਲ ਕਰੀਏ, ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇਕਿਆਲੀ ਇਕਿਆਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਬਹੁਤ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ, ਜਿਵੇਂ ਕਿ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਪ੍ਰਤਾਪ ਕੰਡਿਆਣੇ ਵਰਗੇ, ਜਸ਼ਨ ਆਲਮਗੀਰ ਵਰਗੇ, ਹੋਰ ਵੀ ਕਈ ਚੋਟੀ ਦੇ ਵੱਡੇ ਸੁਪਰਸਟਾਰ ਪਹੁੰਚ ਰਹੇ ਇਸ ਕਬੱਡੀ ਕੱਪ ਤੇ, ਜਿਵੇਂ ਘਾਂਗੇ ਵਾਲਾ ਗੁਰਵਿੰਦਰ। ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿਹੜੇ ਵੱਡੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਖੇਡਣਗੇ। ਨਵੇਂ ਸਾਲ ਦੀਆਂ ਫੇਰ ਸਾਰੇ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੁੜੇ ਰਹੋ ਵੀਡੀਓ ਦੇ ਨਾਲ, ਲਾਸਟ ਤੇ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ ਵੱਡੀਆਂ ਟੀਮਾਂ ਦੀ। ਸ਼ੀਲੂ ਬਾਹੂ ਅਕਬਰਪੁਰ ਹੁਣ ਪੰਦਰਾਂ ਦਿਨ ਰੈਸਟ ਤੇ ਆ, ਜੋ ਕਿ ਉਹਦੇ ਜੇਠੂ ਕੇ ਕਬੱਡੀ ਕੱਪ ਤੇ ਖੇਡਦਿਆਂ ਹੋਇਆਂ ਫਾਈਨਲ ਮੈਚ ਵਿੱਚ ਥੋੜੀ ਕੁ ਮੋਢੇ ਤੇ ਸੱਟ ਲੱਗੀ ਆ। ਵੈਸੇ ਸ਼ੀਲੂ ਠੀਕ ਹੈ, ਬਾਕੀ ਉਹ ਹੁਣ ਪੰਦਰਾਂ ਦਿਨ ਰੈਸਟ ਤੇ ਆ, ਪੰਦਰਾਂ ਦਿਨਾਂ ਬਾਅਦ ਮੈਚ ਖੇਡੇਗਾ। ਇਸੇ ਲਈ ਪੰਦਰਾਂ ਦਿਨ ਸ਼ੀਲੂ ਨਹੀਂ ਖੇਡੇਗਾ ਕਿਸੇ ਵੀ ਕਬੱਡੀ ਕੱਪ ਤੇ।
ਹਾਂਜੀ ਮਿੱਤਰੋ, ਜੇ ਆਪਾਂ ਗੱਲ ਕਰੀਏ ਸੰਘੇੜੇ ਦੇ ਕਬੱਡੀ ਕੱਪ ਤੇ ਪਹੁੰਚ ਰਹੇ ਪਲੇਅਰਾਂ ਬਾਰੇ, ਖਿਡਾਰੀ ਇੱਥੇ ਪਹੁੰਚ ਰਿਹਾ ਛਾਜੀ ਸ਼ਕਰਪੁਰ, ਰੁਪਿੰਦਰ ਦੋਦਾ, ਰਵੀ ਸਾਹੋਕੇ, ਫੂਲਾ ਸ਼ੂਸ਼ਕ, ਚਿਰਾਗਦੀ ਨਵਈਆਂ ਵਾਲਾ, ਫਰਿਆਦ ਸ਼ਕਰਪੁਰ, ਗੁਰਵਿੰਦਰ ਕਾਂਗਾ, ਜੱਗੂ ਹਾਕਮ ਵਾਲੀਆ ਵੀ ਪੱਕਾ ਹੀ ਕਲੀਅਰ ਹੋ ਗਿਆ, ਭੇਲੂ ਬਰਸਾਲਪੁਰ, ਸੱਤੀ ਦਿੜਬਾ, ਧਿਆਨਾ ਦਿੜਬਾ, ਕੁਲਵਿੰਦਰ ਜਲਵੇੜਾ, ਮਨ ਸਿੰਘ ਦੁਲਟ, ਜਸ਼ਨ ਆਲਮਗੀਰ, ਪ੍ਰਤਾਪ ਕੰਡਿਆਣਾ, ਦੀਪ ਦਬੁਰਜੀ, ਛੋਟਾ ਨਾਥ ਸਿੰਘਾਂ ਤੋਂ ਸ਼ਾਇਦ ਹੀ ਖੇਡੇ, ਇਸ ਦਾ ਫਿਫਟੀ ਫਿਫਟੀ ਪਰਸੈਂਟ ਆ, ਕੁਲਵੀਰ ਜਟਾਣਾ, ਰਕੇਸ਼ ਬੋਪਰ, ਪ੍ਰਵੀਨ ਬੋਪਰ ਆਦਿ ਹੋਰ ਵੀ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਪਹੁੰਚ ਰਹੇ ਆ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਟੀਮਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ, ਕਿਹੜੀਆਂ ਟੀਮਾਂ ਪਹੁੰਚ ਰਹੀਆਂ ਇਸ ਕਬੱਡੀ ਕੱਪ ਤੇ। ਬਾਕੀ ਆਪਾਂ ਨੂੰ ਟੀਮਾਂ ਦੇ ਵਿੱਚ ਜਿਹੜੇ ਖਿਡਾਰੀ ਆ ਉਹ ਹਲੇ ਪੱਕੇ ਕਲੀਅਰ ਨਹੀਂ, ਕਿਉਂਕਿ ਉਹ ਮੌਕੇ ਤੇ ਹੀ ਪਤਾ ਲੱਗਦਾ ਕਿਹੜੇ ਖਿਡਾਰੀ ਕਿੱਧਰ ਖੇਡਣਗੇ। ਉਹ ਆਪਾਂ ਤੁਹਾਡੇ ਨਾਲ ਸੁਬਾਹ ਅਪਡੇਟ ਪਲੇਅਰਾਂ ਤੋਂ ਪੁੱਛ ਕੇ ਤੇ ਕਮੇਟੀ ਤੋਂ ਪੁੱਛ ਕੇ ਵੀ ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ। ਨੌ ਕੁ ਵਜੇ ਦੇ ਨੇੜੇ ਤੇੜੇ ਆਪਾਂ ਤਕਰੀਬਨ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਜੋ ਕਿ ਇਹ ਵੀਡੀਓ ਆਪਾਂ ਇੱਕ ਦਿਨ ਪਹਿਲਾਂ ਬਣਾਉਂਦੇ ਹਾਂ, ਇਸੇ ਕਰਕੇ ਆਪਾਂ ਤੁਹਾਡੇ ਨਾਲ ਮੇਨ ਮੇਨ ਜਾਣਕਾਰੀ ਸਾਂਝੀ ਕਰਦੇ ਹਾਂ ਪਹਿਲੀ ਵੀਡੀਓ ਦੇ ਵਿੱਚ। ਬਾਕੀ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ। ਜੁੜੇ ਰਹੋ ਚੈਨਲ ਦੇ ਨਾਲ, ਜੁੜੇ ਰਹੋ ਵੀਡੀਓ ਦੇ ਨਾਲ। ਜੇ ਆਪਾਂ ਗੱਲ ਕਰੀਏ ਟੀਮਾਂ ਬਾਰੇ, ਅੱਜ ਸੰਘੇੜੇ ਦੇ ਕਬੱਡੀ ਕੱਪ ਤੇ ਪਹੁੰਚ ਰਹੀਆਂ ਟੀਮਾਂ ਦੱਸੀਏ ਮੇਨ ਮੇਨ: ਸ਼ਕਰਪੁਰ, ਆਲਮਗੀਰ ਜਸ਼ਨ ਦੀ, ਬਨੂੜ, ਦਿੜਬਾ ਮੰਡੀ, ਸੁਰ ਸਿੰਘ ਧਨੌਰੀ ਪੰਜਾਬ, ਬੋਪਰ, ਹੋਰ ਵੀ ਕਈ ਚੋਟੀ ਦੀਆਂ ਟੀਮਾਂ ਇਸ ਕਬੱਡੀ ਕੱਪ ਤੇ ਪਹੁੰਚ ਰਹੀਆਂ ਬਣ ਕੇ ਸਿਰਾ। ਤੇ ਆਪਾਂ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ ਗੱਲ, ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ। ਮਿਲਦੇ ਹਾਂ ਮਿੱਤਰੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।